To the point channel ਦੇਖਣ ਵਾਲੇ ਸਾਰੇ ਹੀ ਦਰਸ਼ਕਾਂ ਦਾ ਜਾਣੀ ਮੇਰੇ ਵੱਲੋਂ, ਹਰਪ੍ਰੀਤ ਸਿੰਘ ਵੱਲੋਂ ਬਹੁਤ ਬਹੁਤ ਸਵਾਗਤ ਹੈ। To the point Punjabi channel ਤੁਹਾਡਾ ਆਪਣਾ ਚੈਨਲ ਹੈ। ਇਸ ਚੈਨਲ ਤੇ ਅਸੀਂ ਤੁਹਾਨੂੰ ਭਗਵਾਨ ਗੌਤਮ ਬੁੱਧ ਜੀ ਦੇ ਪੰਜਾਬੀ ਕਥਾ ਵਿਚਾਰ ਤੇ ਮੋਟੀਵੇਸ਼ਨਲ ਵਿਚਾਰ ਸੁਣਾਉਂਦੇ ਹਾਂ। ਉਹਨਾਂ ਦੀਆਂ ਵਿਚਾਰਾਂ ਤੋਂ ਸਾਨੂੰ ਬਹੁਤ ਵਧੀਆ ਸੇਧ ਮਿਲਦੀ ਹੈ ਤੇ ਤੁਸੀਂ ਜ਼ਰੂਰ ਉਹਨਾਂ ਦੇ ਜਿਹੜੇ ਵਿਚਾਰ ਹੈ ਸੁਣਿਆ ਕਰੋ ਤੇ ਅੱਗੇ ਹੋਰ ਆਪਣੇ ਦੋਸਤਾਂ ਦੇ ਨਾਲ ਸਾਂਝਾ ਨਾ ਕਰਨਾ ਭੁੱਲਿਓ। ਤੇ ਇਹਨਾਂ ਵਿਚਾਰਾਂ ਦੇ ਨਾਲ ਹੀ ਜਿਹੜੀ ਸਾਡੀ ਮਾਨਸਿਕਤਾ ਉਹ ਹੋਰ ਮਜ਼ਬੂਤ ਹੁੰਦੀ ਹੈ ਤੇ ਸਾਨੂੰ ਸਮਾਜ ਦੇ ਵਿੱਚ ਹੋਰ ਵਿਚਰਨ ਦੇ ਲਈ, ਹੋਰ ਵਧੀਆ ਤਰੀਕੇ ਦੇ ਨਾਲ ਜ਼ਿੰਦਗੀ ਜਿਉਣ ਦੇ ਲਈ ਇਹੋ ਜਿਹੇ ਜਿਹੜੇ ਉਹਨਾਂ ਦੇ ਵਿਚਾਰ ਹੈ ਤੇ ਸਾਨੂੰ ਬਹੁਤ ਤਾਕਤ, ਫਿਜ਼ੀਕਲ ਤੌਰ 'ਤੇ, ਦਿਮਾਗੀ ਤੌਰ 'ਤੇ ਸਾਨੂੰ ਬਹੁਤ ਵੱਡੀ ਤਾਕਤ ਦਿੰਦੇ ਨੇ। ਤਾਂ ਤੁਸੀਂ ਇਹੋ ਜਿਹੀਆਂ ਵੀਡੀਓ ਦੇਖਣ ਦੇ ਲਈ ਸਾਡੇ to the point Punjabi channel ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਅਤੇ ਇਹਨਾਂ ਦੇ ਵਿੱਚ ਹੀ ਅਸੀਂ ਤੁਹਾਨੂੰ ਬਾਬਾ ਬੁੱਲ੍ਹੇ ਸ਼ਾਹ ਫਕੀਰ ਜੀ ਦੇ ਜਿਹੜੇ ਕਲਾਮ ਆ, ਉਹ ਵੀ ਤੁਹਾਡੇ ਨਾਲ ਅਸੀਂ ਸਾਂਝੇ ਕਰਦੇ ਰਵਾਂਗੇ। ਅਤੇ ਜੇਕਰ ਤੁਸੀਂ ਸਾਡੇ ਚੈਨਲ ਦੇ ਨਾਲ ਨਵੇਂ ਜੁੜੇ ਹੋ ਤਾਂ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ ਅਤੇ ਅੱਗੇ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਸ਼ੇਅਰ ਜ਼ਰੂਰ ਕਰੋ। ਧੰਨਵਾਦ ਜੀ।
ਚੁੱਭ ਜਾਂਦੇ ਨੇ ਲਫ਼ਜ਼ ਕਦੇ ਤੇ ਕਦੇ ਲਹਿਜੇ ਮਾਰ ਜਾਂਦੇ ਨੇ। ਕੁਝ ਲੋਕ ਪਰਾਇਆਂ ਤੋਂ ਜ਼ਿਆਦਾ ਆਪਣਿਆਂ ਤੋਂ ਹਾਰ ਜਾਂਦੇ ਨੇ। ਕਿਸਮਤ ਦੀ ਇੱਕ ਖਾਸ ਗੱਲ ਹੁੰਦੀ ਹੈ ਕਿ ਇਹ ਯਕੀਨੀ ਤੌਰ ਤੇ ਇੱਕ ਵਾਰ ਬਦਲਦੀ ਜ਼ਰੂਰ ਹੈ। ਇਕੱਲੇ ਖੜ੍ਹੇ ਹੋਣ ਦੀ ਹਿੰਮਤ ਰੱਖੋ, ਭਾਵੇਂ ਹੀ ਸਾਰੀ ਦੁਨੀਆ ਤੁਹਾਡੇ ਵਿਰੁੱਧ ਹੋਵੇ। ਝੂਠੀ ਗੱਲ ਉੱਪਰ ਜਿਹੜੇ ਵਾਹ ਵਾਹ ਕਰਨਗੇ, ਉਹੀ ਲੋਕ ਇੱਕ ਦਿਨ ਤੁਹਾਨੂੰ ਤਬਾਹ ਕਰਨਗੇ। ਸ਼ਕਲ ਤੇ ਰੂਪ ਵਿੱਚ ਕੀ ਰੱਖਿਆ ਹੈ ਜਨਾਬ, ਅਸਲ ਪਛਾਣ ਤਾਂ ਕਾਬਲੀਅਤ ਤੋਂ ਹੁੰਦੀ ਹੈ। ਜੋ ਕੁਝ ਤੁਹਾਡੇ ਚਿੱਤ ਵਿੱਚ ਹੈ ਸਪਸ਼ਟ ਬੋਲ ਦਿਓ, ਕਿਉਂਕਿ ਦੂਰੀ ਨਾਲੋਂ ਫੈਸਲਾ ਅਕਸਰ ਬਿਹਤਰ ਹੁੰਦਾ ਹੈ। ਇੰਨਾ ਕੁ ਸਬਰ ਕਰਨਾ ਸਿੱਖ ਲਵੋ ਕਿ ਕੁਝ ਬੁਰਾ ਹੋਣ ਤੇ ਵੀ ਕੁਝ ਬੁਰਾ ਨਾ ਲੱਗੇ। ਕੁਝ ਚੰਗੇ ਦੋਸਤ ਵੀ ਬਣਾ ਲਓ, ਹਰ ਜਗ੍ਹਾ ਪਿਆਰ ਕੰਮ ਨਹੀਂ ਕਰਦਾ। ਇਹ ਜੋ ਸਮਾਂ ਹੈ ਜਨਾਬ, ਆਦਤਾਂ ਤੇ ਇੱਛਾਵਾਂ ਦੋਵਾਂ ਨੂੰ ਹੀ ਬਦਲ ਦਿੰਦਾ ਹੈ। ਕੁਝ ਦੇਣ ਦੇ ਲਈ ਰੁਤਬੇ ਦੀ ਨਹੀਂ, ਸਗੋਂ ਇਰਾਦੇ ਦੀ ਲੋੜ ਹੁੰਦੀ ਹੈ।
ਲੋਕਾਂ ਦੀ ਪਰਵਾਹ ਕਰਨਾ ਬੰਦ ਕਰ ਦਿਓ, ਜ਼ਿੰਦਗੀ ਆਪਣੇ ਆਪ ਸੋਹਣੀ ਬਣ ਜਾਵੇਗੀ। ਚਮਚੇ ਕਦੇ ਵਫਾਦਾਰ ਨਹੀਂ ਹੁੰਦੇ ਤੇ ਵਫਾਦਾਰ ਕਦੇ ਕਿਸੇ ਦੇ ਚਮਚੇ ਨਹੀਂ ਹੁੰਦੇ। ਆਪਣੀ ਸਿਹਤ ਨੂੰ ਪਿਆਰ ਕਰੋ, ਨਹੀਂ ਤਾਂ ਫਿਰ ਤੁਸੀਂ ਕਿਸੇ ਨੂੰ ਪਿਆਰ ਕਰਨ ਦੇ ਲਾਇਕ ਨਹੀਂ ਰਹੋਗੇ। ਨਾ ਬਣੋ ਰੱਬ ਕਿਸੇ ਦੇ ਵਾਸਤੇ, ਬਸ ਇਨਸਾਨ ਬਣ ਜਾਓ ਇਨਸਾਨ ਦੇ ਵਾਸਤੇ। ਸੰਭਲਣਾ ਸਿੱਖ ਲਓ ਜਨਾਬ, ਕਿਉਂਕਿ ਨੀਵਾਂ ਦਿਖਾਉਣ ਵਾਲੇ ਇੱਕ ਦਿਨ ਨਹੀਂ ਸਗੋਂ ਹਰ ਰੋਜ਼ ਮਿਲਿਆ ਕਰਦੇ ਨੇ। ਆਪਣੇ ਆਪ ਨੂੰ ਉਦੋਂ ਹੀ ਬਦਲੋ ਜਦੋਂ ਉਹ ਤਬਦੀਲੀ ਤੁਹਾਡੇ ਪੱਖ ਵਿੱਚ ਹੋਵੇ। ਰੱਬ ਕੁਝ ਰਿਸ਼ਤੇ ਇਸ ਲਈ ਵਿਗਾੜਦਾ ਹੈ ਕਿ ਸਾਡੀ ਜ਼ਿੰਦਗੀ ਖਰਾਬ ਨਾ ਹੋਵੇ। ਉਹ ਇਨਸਾਨ ਜ਼ਿੰਦਗੀ ਵਿੱਚ ਕਦੇ ਹਾਰ ਨਹੀਂ ਸਕਦਾ ਜੋ ਦਰਦ ਨੂੰ ਸਹਿਣਾ ਜਾਣਦਾ ਹੈ। ਬੁਰਾਈ ਦੀ ਤਾਕਤ ਦਾ ਅੰਦਾਜ਼ਾ ਉਦੋਂ ਹੁੰਦਾ ਹੈ ਜਦੋਂ ਉਸ ਨੂੰ ਛੱਡਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਕੌੜਾ ਹੈ, ਪਰ ਇਹ ਸੱਚ ਵੀ ਹੈ ਕਿ ਲੋਕ ਚੰਗਿਆਈ ਵੀ ਦੂਜਿਆਂ ਨੂੰ ਦਿਖਾਉਣ ਲਈ ਹੀ ਕਰਦੇ ਨੇ। ਜ਼ਿੰਦਗੀ ਦਾ ਸਭ ਤੋਂ ਵੱਡਾ ਜੋਖਮ ਜੋਖਮ ਨਾ ਲੈਣਾ ਹੁੰਦਾ ਹੈ। ਜੇਕਰ ਤੁਸੀਂ ਕਿਸੇ ਦੇ ਨਾਲ ਹਮੇਸ਼ਾ ਲਈ ਰਹਿਣਾ ਚਾਹੁੰਦੇ ਹੋ ਤਾਂ ਕੁਝ ਸਮੇਂ ਲਈ ਉਸ ਤੋਂ ਦੂਰ ਰਹੋ। ਕੌਣ ਜਾਣਦਾ ਹੈ ਕਿ ਹੰਕਾਰ ਤੇ ਰੁਤਬਾ ਦਿਖਾਉਣ ਵਾਲੇ ਆਪਣੇ ਨਾਲ ਕੀ ਲੈ ਜਾਣਗੇ। ਚੱਲਦੇ ਰਹਿਣ ਨਾਲ ਸਰੀਰ ਤੇ ਚਲਾਉਂਦੇ ਰਹਿਣ ਨਾਲ ਰਿਸ਼ਤੇ ਸਿਹਤਮੰਦ ਰਹਿੰਦੇ ਨੇ। ਇਹਨਾਂ ਦੋਨਾਂ ਨੂੰ ਤੰਦਰੁਸਤ ਰੱਖਣਾ ਬਹੁਤ ਜ਼ਰੂਰੀ ਹੈ। ਕਈ ਵਾਰ ਮਜ਼ਬੂਤ ਹੱਥਾਂ ਨਾਲ ਫੜੀਆਂ ਉਂਗਲਾਂ ਵੀ ਛੁੱਟ ਜਾਂਦੀਆਂ ਨੇ, ਕਿਉਂਕਿ ਰਿਸ਼ਤੇ ਮਜ਼ਬੂਤੀ ਨਾਲ ਨਹੀਂ, ਦਿਲ ਨਾਲ ਨਿਭਾਏ ਜਾਂਦੇ ਨੇ। ਜੇਕਰ ਕੋਈ ਵਿਅਕਤੀ ਉਤਰਾਅ ਚੜ੍ਹਾਅ ਦੇ ਬਾਅਦ ਵੀ ਤੁਹਾਡਾ ਸਾਥ ਨਹੀਂ ਛੱਡਦਾ ਤਾਂ ਉਸ ਵਿਅਕਤੀ ਦੀ ਕਦਰ ਕਰਨਾ ਕਦੇ ਨਾ ਛੱਡਿਓ। ਛੱਡਣਾ ਚਾਹੁੰਦੇ ਹੋ ਤਾਂ ਬਹੁਤ ਸਾਰੀਆਂ ਕਮੀਆਂ ਨੇ ਮੇਰੇ ਵਿੱਚ, ਤੇ ਜੇਕਰ ਸਾਥ ਨਿਭਾਉਣ ਬਾਰੇ ਸੋਚੋਗੇ ਤਾਂ ਖੂਬੀਆਂ ਵੀ ਘੱਟ ਨਹੀਂ। ਸੇਵਾ ਸਭ ਦੀ ਕਰੋ, ਪਰ ਕਿਸੇ ਤੋਂ ਆਸ ਨਾ ਰੱਖੋ, ਕਿਉਂਕਿ ਸੇਵਾ ਦਾ ਸੱਚਾ ਮੁੱਲ ਤਾਂ ਰੱਬ ਹੀ ਦੇ ਸਕਦਾ ਹੈ, ਕੋਈ ਇਨਸਾਨ ਨਹੀਂ। ਜਿਸ ਨੂੰ ਤੁਸੀਂ ਆਮ ਸਮਝ ਕੇ ਛੱਡ ਦਿੰਦੇ ਹੋ, ਕੋਈ ਉਸ ਨੂੰ ਖਾਸ ਸਮਝ ਕੇ ਅਪਣਾ ਲੈਂਦਾ ਹੈ।
ਕੋਈ ਕਹਿੰਦਾ ਹੈ ਕਿ ਵੱਡੀਆਂ ਗੱਡੀਆਂ ਵਿੱਚ ਹੀ ਸਫ਼ਰ ਬਿਹਤਰ ਹੁੰਦਾ ਹੈ, ਪਰ ਸੱਚੇ ਰਿਸ਼ਤੇ ਤੇ ਚੰਗੇ ਦੋਸਤ ਜੇਕਰ ਤੁਹਾਡੇ ਨਾਲ ਹੋਣ ਤਾਂ ਜ਼ਿੰਦਗੀ ਪੈਦਲ ਵੀ ਮਜ਼ੇਦਾਰ ਬਣ ਜਾਂਦੀ ਹੈ। ਰਿਸ਼ਤਾ ਭਾਵੇਂ ਕਿਵੇਂ ਦਾ ਵੀ ਹੋਵੇ, ਦਿਲ ਤੋਂ ਹੋਣਾ ਚਾਹੀਦਾ ਹੈ, ਮਤਲਬ ਤੋਂ ਨਹੀਂ। ਇਨਸਾਨ ਨੂੰ ਇਨਸਾਨ ਦੇ ਨਜ਼ਰੀਏ ਨਾਲ ਤੋਲੋ, ਭਾਵੇਂ ਦੋ ਸ਼ਬਦ ਹੀ ਸਹੀ, ਪਰ ਪਿਆਰ ਨਾਲ ਬੋਲੋ। ਸਫਲ ਹੋਣ ਤੋਂ ਪਹਿਲਾਂ ਇੱਕ ਚੰਗਾ ਵਿਅਕਤੀ ਬਣਨਾ ਚਾਹੀਦਾ ਹੈ। ਕੱਲ੍ਹ ਨੂੰ ਪੈਸਾ ਰਹੇ ਜਾਂ ਨਾ ਰਹੇ, ਪਰ ਨਾਮ ਜ਼ਰੂਰ ਰਹੇਗਾ। ਹਾਲਾਤਾਂ ਅਨੁਸਾਰ ਹੀ ਸਾਰੀਆਂ ਚੀਜ਼ਾਂ ਸੋਹਣੀਆਂ ਹੁੰਦੀਆਂ ਨੇ। ਜਿਹੜੀ ਸਕੂਲ ਦੀ ਬੈਲ ਸਵੇਰੇ ਬੇਕਾਰ ਜਾਪਦੀ ਹੈ, ਉਹੀ ਛੁੱਟੀ ਦੌਰਾਨ ਬਹੁਤ ਵਧੀਆ ਲੱਗਦੀ ਹੈ। ਇਸ ਦੁਨੀਆ ਵਿੱਚ ਰਿਸ਼ਤੇ ਤਾਂ ਹਰ ਕੋਈ ਨਿਭਾਉਂਦਾ ਹੈ, ਫਰਕ ਸਿਰਫ ਇਹ ਹੈ ਕਿ ਕੁਝ ਆਪਣੇ ਦਿਲ ਤੋਂ ਨਿਭਾਉਂਦੇ ਨੇ ਤੇ ਕੁਝ ਦਿਮਾਗ ਤੋਂ। ਜਦੋਂ ਸਮਾਂ ਮਾੜਾ ਹੁੰਦਾ ਹੈ ਤਾਂ ਲੋਕ ਹੱਥ ਨਹੀਂ ਫੜਦੇ, ਸਗੋਂ ਗਲਤੀਆਂ ਫੜਦੇ ਨੇ। ਲੋਕਾਂ ਨੂੰ ਹੱਦ ਤੋਂ ਜ਼ਿਆਦਾ ਸਤਿਕਾਰ ਤੇ ਭਰੋਸਾ ਦਿਓ ਤਾਂ ਉਹ ਸਿਰਫ ਤੁਹਾਨੂੰ ਬੇਇੱਜ਼ਤੀ ਤੇ ਧੋਖਾ ਹੀ ਦੇਣਗੇ। ਦੁਨੀਆ ਦੀ ਸਭ ਤੋਂ ਸਸਤੀ ਚੀਜ਼ ਸਲਾਹ ਹੈ। ਜੇ ਤੁਸੀਂ ਇੱਕ ਤੋਂ ਮੰਗਦੇ ਹੋ ਤਾਂ ਹਜ਼ਾਰ ਦਿੰਦੇ ਨੇ। ਤੇ ਦੁਨੀਆ ਦੀ ਸਭ ਤੋਂ ਮਹਿੰਗੀ ਚੀਜ਼ ਹੁੰਦੀ ਹੈ ਮਦਦ। ਜੇ ਹਜ਼ਾਰਾਂ ਤੋਂ ਮੰਗਦੇ ਹੋ ਤਾਂ ਕੋਈ ਇੱਕ ਹੀ ਕਰਦਾ ਹੈ। ਰਿਸ਼ਤੇ ਉੱਥੇ ਹੀ ਚੰਗੇ ਹੁੰਦੇ ਨੇ ਜਿੱਥੇ ਸਮਝਦਾਰੀ ਹੋਵੇ, ਸਮਝੌਤਾ ਨਹੀਂ। ਦਿਲ ਅਕਸਰ ਉੱਥੇ ਹੀ ਮੁੜਨਾ ਚਾਹੁੰਦਾ ਹੈ ਜਿੱਥੇ ਮੁੜ ਕੇ ਜਾਣਾ ਸੰਭਵ ਨਹੀਂ, ਜਿਵੇਂ ਬਚਪਨ, ਮਾਸੂਮੀਅਤ, ਪੁਰਾਣਾ ਘਰ, ਪੁਰਾਣੇ ਦੋਸਤ। ਤੁਹਾਨੂੰ ਬਸ ਆਪਣੇ ਕਦਮਾਂ ਉੱਪਰ ਵਿਸ਼ਵਾਸ ਹੋਣਾ ਚਾਹੀਦਾ ਹੈ, ਕਿਉਂਕਿ ਇਸ ਦੁਨੀਆ ਦੀ ਤਾਂ ਤੁਹਾਡੇ ਰਸਤੇ ਵਿੱਚ ਰੁਕਾਵਟਾਂ ਪਾਉਣ ਦੀ ਆਦਤ ਹੈ। ਸੱਚਾ ਰਿਸ਼ਤਾ ਇੱਕ ਚੰਗੀ ਕਿਤਾਬ ਵਾਂਗ ਹੁੰਦਾ ਹੈ, ਭਾਵੇਂ ਕਿੰਨੀ ਵੀ ਪੁਰਾਣੀ ਹੋ ਜਾਵੇ, ਫਿਰ ਵੀ ਸ਼ਬਦ ਨਹੀਂ ਬਦਲਦੇ। ਜਿਨ੍ਹਾਂ ਨੂੰ ਆਪਣੇ ਘਰ ਵਿੱਚ ਕੋਈ ਇੱਜ਼ਤ ਨਹੀਂ ਮਿਲਦੀ, ਉਹੀ ਦੂਜਿਆਂ ਦੇ ਘਰਾਂ ਵਿੱਚ ਜਾ ਕੇ ਪੰਚਾਇਤੀ ਕਰਦੇ ਨੇ। ਗਿਰਗਟ ਵਾਂਗ ਰੰਗ ਬਦਲਣ ਵਾਲੇ ਕਦੇ ਵੀ ਵਫਾਦਾਰ ਨਹੀਂ ਹੁੰਦੇ। ਇਸ ਲਈ ਕਦੇ ਵੀ ਉਸ ਵਿਅਕਤੀ ਤੇ ਭਰੋਸਾ ਨਾ ਕਰੋ ਜੋ ਵਾਰ-ਵਾਰ ਆਪਣੀ ਗੱਲ ਤੋਂ ਪਿੱਛੇ ਹਟਦਾ ਹੈ। ਲੱਗ ਹੀ ਜਾਂਦੀ ਹੈ ਇੱਕ ਦਿਨ ਉਹਨਾਂ ਦੇ ਗਰੂਰ ਨੂੰ ਵੀ ਠੋਕਰ, ਜਿਹੜੇ ਜ਼ਮੀਨ ਤੇ ਆਪਣੇ ਕਦਮ ਦੇਖ ਕੇ ਨਹੀਂ ਰੱਖਦੇ।
ਜਿਸ ਨੇ ਅਦਾ ਸਿੱਖ ਲਈ ਗਮਾਂ ਵਿੱਚ ਵੀ ਮੁਸਕਰਾਉਣ ਦੀ, ਉਸ ਨੂੰ ਫਿਰ ਕੀ ਮਿਟਾਉਣਗੀਆਂ ਸਾਜ਼ਿਸ਼ਾਂ ਜ਼ਮਾਨੇ ਦੀਆਂ। ਬਹੁਤ ਔਖਾ ਹੁੰਦਾ ਹੈ ਉਹ ਪਲ ਜਦੋਂ ਤੁਸੀਂ ਟੁੱਟ ਰਹੇ ਹੁੰਦੇ ਹੋ ਤੇ ਹੱਸਣਾ ਤੁਹਾਡੀ ਮਜਬੂਰੀ ਬਣ ਜਾਂਦਾ ਹੈ। ਮੈਂ ਆਜ਼ਾਦ ਕਰ ਦਿੱਤਾ ਹਰ ਉਹ ਰਿਸ਼ਤਾ, ਹਰ ਉਹ ਸ਼ਖਸ ਜੋ ਮੇਰੇ ਨਾਲ ਸੀ ਸਿਰਫ ਆਪਣੇ ਮਤਲਬ ਦੇ ਲਈ। ਮੈਨੂੰ ਲੱਭਣ ਦੀ ਕੋਸ਼ਿਸ਼ ਨਾ ਕਰਿਆ ਕਰ, ਜਦੋਂ ਤੂੰ ਰਾਹ ਬਦਲਿਆ ਤਾਂ ਮੈਂ ਮੰਜ਼ਿਲ ਬਦਲ ਦਿੱਤੀ। ਜਿਨ੍ਹਾਂ ਰਿਸ਼ਤਿਆਂ ਨੂੰ ਤੁਹਾਡੀ ਮੌਜੂਦਗੀ ਤੋਂ ਪਰਹੇਜ਼ ਹੋਣ ਲੱਗੇ, ਉੱਥੋਂ ਮੁਸਕਰਾ ਕੇ ਚਲੇ ਜਾਣਾ ਹੀ ਬਿਹਤਰ ਹੁੰਦਾ ਹੈ। ਜ਼ਿੰਦਗੀ ਵਿੱਚ ਹਰ ਕੋਈ ਕਿਸੇ ਨਾ ਕਿਸੇ ਤੇ ਭਰੋਸਾ ਕਰਕੇ ਜਿਉਂਦਾ ਹੈ। ਹਮੇਸ਼ਾ ਇਹੀ ਕੋਸ਼ਿਸ਼ ਕਰੋ ਕਿ ਜੋ ਲੋਕ ਤੁਹਾਡੇ ਤੇ ਵਿਸ਼ਵਾਸ ਕਰਨ, ਉਹਨਾਂ ਦਾ ਭਰੋਸਾ ਕਦੇ ਨਾ ਟੁੱਟੇ। ਕਦੇ ਵੀ ਦੂਜਿਆਂ ਦੀਆਂ ਗੱਲਾਂ ਵਿੱਚ ਆ ਕੇ ਆਪਣੇ ਰਿਸ਼ਤਿਆਂ ਨੂੰ ਖਤਮ ਨਾ ਕਰੋ, ਕਿਉਂਕਿ ਰਿਸ਼ਤੇ ਸਾਡੇ ਹੁੰਦੇ ਨੇ, ਦੂਜਿਆਂ ਦੇ ਨਹੀਂ। ਗਲਤੀਆਂ ਵੀ ਹਮੇਸ਼ਾ ਦਿਮਾਗ ਨੂੰ ਉਲਝਾ ਦਿੰਦੀਆਂ ਨੇ। ਜੇਕਰ ਰੇਲ ਦੀ ਟਿਕਟ ਨਾ ਲਈਏ ਤਾਂ ਫਿਰ ਸਮੋਸੇ ਵੇਚਣ ਵਾਲਾ ਵੀ ਟੀਟੀ ਦਿਖਾਈ ਦਿੰਦਾ ਹੈ। ਮੈਂ ਲੋਕਾਂ ਨਾਲ ਰਿਸ਼ਤੇ ਨਿਭਾ ਕੇ ਸਿਰਫ ਇੱਕ ਹੀ ਗੱਲ ਸਿੱਖੀ ਹੈ ਕਿ ਜੇਕਰ ਤੁਸੀਂ ਕਿਸੇ ਦੀ ਹੱਦ ਤੋਂ ਜ਼ਿਆਦਾ ਫਿਕਰ ਕਰੋਗੇ ਤਾਂ ਫਿਰ ਉਹ ਵਿਅਕਤੀ ਤੁਹਾਨੂੰ ਰੱਦੀ ਦੇ ਭਾਅ ਸਮਝਣਾ ਸ਼ੁਰੂ ਕਰ ਦੇਵੇਗਾ। ਜੇਕਰ ਕੋਈ ਇਕੱਲਾ ਹੈ ਤਾਂ ਇਸ ਦਾ ਮਤਲਬ ਇਹ ਨਹੀਂ ਕਿ ਕੋਈ ਉਸ ਨੂੰ ਪਸੰਦ ਹੀ ਨਹੀਂ ਕਰਦਾ, ਬਲਕਿ ਉਹ ਇਕੱਲਾ ਇਸ ਲਈ ਹੈ ਕਿਉਂਕਿ ਉਸ ਨੂੰ ਦੁਨੀਆ ਦੀ ਔਕਾਤ ਸਮਝ ਵਿੱਚ ਆ ਗਈ ਹੈ। ਜਿਸ ਦੀ ਝਲਕ ਮੁਸ਼ਕਲ ਨਾਲ ਵੀ ਸੰਭਵ ਨਹੀਂ ਹੁੰਦੀ, ਉਹੀ ਜ਼ਿੰਦਗੀ ਵਿੱਚ ਸਭ ਤੋਂ ਖਾਸ ਹੁੰਦਾ ਹੈ। ਜ਼ਿੰਦਗੀ ਨੂੰ ਬਹੁਤ ਨੇੜਿਓਂ ਦੇਖਿਆ ਹੈ, ਇਸ ਲਈ ਮੈਂ ਸਭ ਤੋਂ ਦੂਰ ਬੈਠਾ ਹਾਂ।
ਇਹ ਸਨ ਬਾਬਾ ਬੁੱਲ੍ਹੇ ਸ਼ਾਹ ਫਕੀਰ ਜੀ, ਜਿਨ੍ਹਾਂ ਦੇ ਵਿਚਾਰ ਅੱਜ ਵੀ ਦੁਨੀਆ ਦੇ ਵਿੱਚ ਲੋਕਾਂ ਦੀ ਜ਼ਿੰਦਗੀ ਦੇ ਵਿੱਚ ਨਵੀਂ ਰੋਸ਼ਨੀ ਭਰਦੇ ਆ ਅਤੇ ਭਗਵਾਨ ਗੌਤਮ ਬੁੱਧ ਜੀ ਦੇ ਜਿਹੜੇ ਮੋਟੀਵੇਸ਼ਨਲ ਵਿਚਾਰ ਹੈ, ਉਹ ਵੀ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਹੀ ਵਧੀਆ ਜ਼ਿੰਦਗੀ ਜਿਉਣ ਦਾ ਰਾਹ ਤੇ ਜਿਹੜੇ ਸਾਡੇ ਸਮਾਜ ਦੇ ਵਿੱਚ ਸਾਡੇ ਨਾਲ ਸਾਡੇ ਚਾਹਣ ਵਾਲੇ ਜਾਂ ਸਾਡੇ ਦੋਸਤ ਮਿੱਤਰ ਧੋਖਾ ਕਰਦੇ ਆ, ਉਹਨਾਂ ਤੋਂ ਸਾਨੂੰ ਕਿੰਨਾ ਸੁਚੇਤ ਹੋਣ ਦੀ ਲੋੜ ਹੈ, ਉਹ ਵੀ ਸਾਨੂੰ ਇਸ ਚੈਨਲ 'ਤੇ ਸੁਣਨ ਨੂੰ ਮਿਲਦਾ। ਤੇ ਅਖੀਰ ਤੱਕ ਤੁਸੀਂ ਸਾਡਾ ਸਾਥ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਅੱਗੇ ਸ਼ੇਅਰ ਕਰਨਾ ਨਾ ਭੁੱਲਿਓ। ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।